ਜਿਵੇਂ ਕਹਿੰਦੇ ਨਾ ਮਿੱਤਰਾਂ ਦਾ ਨਾਂ ਚੱਲਦਾ, ਈਡੀ ਦਾ ਅੱਜ ਨਾਂ ਚੱਲਦਾ, ਤੇ ਇਸ ਕਰਕੇ ਉਹ ਈਡੀ ਈਡੀ ਹੋਈ ਪਈ। ਬਹੁਤ ਸਰਕਾਰ ਦੀਆਂ ਬਰਾਬਰ ਦੀਆਂ ਏਜੰਸੀਆਂ ਹੋਰ ਬਹੁਤ ਨੇ।
ਨਰੇਗਾ ਘੁਟਾਲਿਆਂ ਨੂੰ ਲੈ ਕੇ ਤੁਸੀਂ ਕਿਹਾ ਸੀ ਜਾਂਚ ਕਰਾਵਾਂਗੇ ਗਿੱਦੜਬਾਹਾ ਦੇ ਪਿੰਡਾਂ ਦੀ ਤੋਂ, ਅਜੇ ਤੱਕ ਉਹਦੇ ਚੋਂ ਕੁਝ ਵੀ ਨਹੀਂ ਕੀਤਾ ਗਿਆ ਜੀ।
ਉਹਦੇ ਵਿੱਚ ਕਈ ਕਾਰਵਾਈਆਂ ਏ ਜਿਹੜੀਆਂ ਉਹ ਚੱਲ ਰਹੀਆਂ ਏ, ਜਿਹਦੇ ਵਿੱਚ ਰਿਜ਼ਲਟ ਆਉਣੇ ਆ ਜਿਹੜੇ ਉਹ ਹਜੇ ਰਹਿੰਦੇ ਆ, ਤੇ ਉਹ ਰਿਜ਼ਲਟ ਬੜੀ ਛੇਤੀ ਆ ਜਿਹੜੇ ਉਹ ਆਉਣਗੇ, ਕਿਉਂਕਿ ਏਜੰਸੀਆਂ ਏ ਜਿਹੜੀਆਂ ਉਹ ਆਪਣੇ ਤਰੀਕੇ ਨਾਲ ਕੰਮ ਕਰਦੀਆਂ, ਉਹਨਾਂ ਦੀਆਂ ਸ਼ਿਕਾਇਤਾਂ ਗਈਆਂ ਏ। ਇਹ ਏਜੰਸੀਆਂ ਇਹ ਨਹੀਂਗਾ ਵੀ ਸਰਕਾਰਾਂ ਇਹਨਾਂ ਨੂੰ ਚਲਾਉਂਦੀਆਂ ਨੇ। ਜਿਹੜੀ ਸ਼ਿਕਾਇਤਾਂ ਗਈਆਂ, ਜਿਹੜੀਆਂ ਮੇਰੇ ਕੋਲ ਆਈਆਂ, ਹੋਰ ਆਈਆਂ, ਉਹ ਸਾਰੀਆਂ ਅਸੀਂ ਸ਼ਿਕਾਇਤਾਂ ਹੋਮ ਮਿਨਿਸਟਰੀ ਨੂੰ ਭੇਜ ਦਿੱਤੀਆਂ। ਤੇ ਉਹ ਨੇ ਕੱਲੀ ਈਡੀ ਕਿਉਂ? ਈਡੀ ਤਾਂ ਕੱਲਾ ਇੱਕ ਨਾਂ ਆ ਗਿਆ। ਬਹੁਤ ਏਜੰਸੀਆਂ ਇਸ ਸਰਕਾਰ ਦੇ ਕੋਲ ਜਿਹੜੀਆਂ ਅਲੱਗ ਵੱਡਾ ਬਣੇ, ਪਰ ਜੇ ਵੱਡਾ ਹੁਣ ਕਿਸੇ ਦੀਆਂ ਦੁਕਾਨਾਂ ਨੇ, ਕਿਸੇ ਦੀ ਨਿੱਜੀ ਪ੍ਰਾਪਰਟੀ ਆ, ਉਹਨੂੰ ਅਸੀਂ ਕਿਵੇਂ ਢਾਹ ਸਕਦੇ ਹਾਂ? ਉਹ ਟ੍ਰੇਨਾਂ ਹੈ ਜਿਹੜੀਆਂ ਅਸੀਂ ਆਉਣ 26 ਦੇ ਵਿੱਚ, ਅਗਲੇ ਸਾਲ ਦੇ ਵਿੱਚ ਵਿੱਚ ਉਹ ਕਈ ਟ੍ਰੇਨਾਂ ਹੈ ਜਿਹੜੀਆਂ ਵਧਾਵਾਂਗੇ। ਮੈਂ ਸਮਝਦਾ ਇਹ ਪਹਿਲੀ ਵੰਦੇ ਭਾਰਤ ਹੈ ਜਿਹੜੀ ਇਕੱਲੇ ਪੰਜਾਬ ਨੂੰ ਦਿੱਲੀ ਨਾਲ ਇਸ ਪਾਸੇ ਦੇ ਮਾਲਵੇ ਨੂੰ ਜੋੜੇਗੀ। ਬੜੀ ਵੱਡੀ ਗੱਲ ਆ। ਹੋਰ ਵੀ ਵੱਡੀਆਂ ਅਨਾਉਂਸਮੈਂਟਸ ਨੇ ਜਿਹੜੀਆਂ ਮੈਂ ਅੱਗੇ ਵੀ ਕਿਹਾ, ਪਰ ਉਹ ਪਰਸੋਂ ਨੂੰ ਹੁਣ ਅਸੀਂ 23 ਤਰੀਕ ਨੂੰ, ਟਿਊਜ਼ਡੇ ਨੂੰ 3 ਵਜੇ ਪ੍ਰੈਸ ਕਾਨਫਰੰਸ ਕਰਕੇ ਕਰਾਂਗੇ।
ਭਗਵੰਤ ਮਾਨ ਨੂੰ ਕਿਤੇ ਹੁਣ ਈਡੀ ਦਾ ਡਰ ਤਾਂ ਨਹੀਂ ਸਤਾਉਣ ਲੱਗਾ? ਨਰੇਗਾ ਘੁਟਾਲੇ ਸਮੇਤ ਪੰਜਾਬ ਵਿੱਚ ਹੋਰ ਹੋਏ ਘੁਟਾਲਿਆਂ ਦੀ ਈਡੀ ਤੋਂ ਇਲਾਵਾ ਹੋਰ ਏਜੰਸੀਆਂ ਰਾਹੀਂ ਵੀ ਹੋਵੇਗੀ ਜਾਂਚ: ਰਵਨੀਤ ਬਿੱਟੂ। ਉਹਨਾਂ ਕਿਹਾ ਕਿ ਪੰਜਾਬ ਦਾ ਪੈਸਾ ਲੁੱਟਿਆ ਜਾ ਰਿਹਾ ਹੈ। ਇਹ ਹੜ੍ਹ ਵੀ ਸੂਬਾ ਸਰਕਾਰ ਦੀ ਨਲਾਇਕੀ ਕਾਰਨ ਆਏ, ਇਹ ਆਉਣ ਵਾਲੇ ਸਮੇਂ 'ਚ ਸਾਹਮਣੇ ਆ ਜਾਵੇਗਾ। ਉਹਨਾਂ ਕਿਹਾ ਕਿ ਹੁਣ ਸਿੱਧਾ ਰਾਹਤ ਫੰਡ 'ਚ ਪੈਸੇ ਲੈਣ ਦੀ ਬਜਾਏ ਚੜ੍ਹਦੀ ਕਲਾ ਮਿਸ਼ਨ ਦੇ ਨਾਮ ਹੇਠਾਂ ਪੈਸਾ ਇਕੱਤਰ ਕੀਤਾ ਜਾ ਰਿਹਾ ਹੈ। ਕੇਂਦਰੀ ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਐਤਵਾਰ ਨੂੰ ਇੱਥੇ ਅਗਰਵਾਲ ਸਭਾ ਵੱਲੋਂ ਮਹਾਰਾਜ ਅਗਰਸੈਨ ਜਯੰਤੀ ਸੰਬੰਧੀ ਕਰਵਾਏ ਗਏ ਸਮਾਗਮ ਪੁੱਜੇ। ਉਹਨਾਂ ਇੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ੍ਰੀ ਮੁਕਤਸਰ ਸਾਹਿਬ ਖੇਤਰ ਦੀਆਂ ਰੇਲਵੇ ਸੰਬੰਧੀ ਸਮੱਸਿਆਵਾਂ ਦੇ ਹੱਲ ਲਈ ਉਹਨਾਂ ਅਧਿਕਾਰੀਆਂ ਨੂੰ ਹਦਾਇਤਾਂ ਦੇ ਦਿੱਤੀਆਂ ਹੈ ਅਤੇ ਬਹੁਤ ਸਾਰੀਆਂ ਸਮੱਸਿਆਵਾਂ ਜਿਵੇਂ ਅੰਡਰ ਬ੍ਰਿਜ ਆਦਿ ਦਾ ਜਲਦ ਹੱਲ ਹੋਵੇਗਾ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਇੰਟਰਵਿਊ ਦੌਰਾਨ ਭਾਜਪਾ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਨਾ ਕਰਨ ਦੀ ਦਿੱਤੀ ਸਲਾਹ ਤੇ ਬਿੱਟੂ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ ਹੁਣ ਭਾਜਪਾ ਨੂੰ ਸਲਾਹਾਂ ਦੇਣ ਲੱਗੇ ਹਨ, ਕਿਤੇ ਇਹਨਾਂ ਦੇ ਬੋਲਾਂ ਅਨੁਸਾਰ ਇਹਨਾਂ ਨੂੰ ਈਡੀ ਦਾ ਡਰ ਤਾਂ ਨਹੀਂ ਸਤਾਉਣ ਲੱਗਾ। ਉਹਨਾਂ ਕਿਹਾ ਕਿ ਪੰਜਾਬ ਦਾ ਪੈਸਾ ਲੁੱਟਿਆ ਜਾ ਰਿਹਾ ਹੈ। ਇਹ ਹੜ੍ਹ ਵੀ ਸੂਬਾ ਸਰਕਾਰ ਦੀ ਨਲਾਇਕੀ ਕਾਰਨ ਆਏ, ਇਹ ਆਉਣ ਵਾਲੇ ਸਮੇਂ 'ਚ ਸਾਹਮਣੇ ਆ ਜਾਵੇਗਾ। ਉਹਨਾਂ ਕਿਹਾ ਕਿ ਹੁਣ ਸਿੱਧਾ ਰਾਹਤ ਫੰਡ 'ਚ ਪੈਸੇ ਲੈਣ ਦੀ ਬਜਾਏ ਚੜ੍ਹਦੀ ਕਲਾ ਮਿਸ਼ਨ ਦੇ ਨਾਮ ਤੇ ਹੇਠਾਂ ਪੈਸਾ ਇਕੱਤਰ ਕੀਤਾ ਜਾ ਰਿਹਾ ਹੈ। ਲੋਕ ਇਸ 'ਚ ਪੈਸਾ ਨਾ ਦੇਣ, ਇਹ ਪੈਸਾ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਘਰ ਜਾਵੇਗਾ। ਬਿਹਾਰ ਚੋਣ ਦੌਰਾਨ ਤੇਜਸਵੀ ਯਾਦਵ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਾਂ ਸੰਬੰਧੀ ਬੋਲੀ ਸ਼ਬਦਾਵਲੀ ਦੀ ਵਾਇਰਲ ਵੀਡੀਓ ਤੇ ਉਹਨਾਂ ਕਿਹਾ ਕਿ ਇਹ ਵਿਰੋਧੀ ਧਿਰ ਦੇ ਲੋਕ ਪ੍ਰਧਾਨ ਮੰਤਰੀ ਮੋਦੀ ਮੁਕਾਬਲੇ ਆਪਣੇ ਕੰਮ ਤਾਂ ਗਿਣਾ ਨਹੀਂ ਸਕਦੇ, ਬਸ ਅਜਿਹੀ ਗਲਤ ਬਿਆਨਬਾਜ਼ੀ ਕਰਦੇ ਹਨ। ਇਸ ਦੌਰਾਨ ਸ੍ਰੀ ਮੁਕਤਸਰ ਸਾਹਿਬ ਦੀ ਰੇਲਵੇ ਨਾਲ ਸੰਬੰਧਿਤ ਮੰਗਾਂ ਨੂੰ ਲੈ ਵੱਖ-ਵੱਖ ਵਫਦ ਵੀ ਉਹਨਾਂ ਨੂੰ ਮਿਲੇ।
ਜੀ ਮੇਰਾ, ਤੁਸੀਂ ਪਿਛਲੀ ਵਾਰ ਆਏ ਸੀ ਮਨਪ੍ਰੀਤ ਦੇ ਇਲੈਕਸ਼ਨ 'ਚ, ਨਰੇਗਾ ਘੁਟਾਲਿਆਂ ਨੂੰ ਲੈ ਕੇ ਤੁਸੀਂ ਕਿਹਾ ਸੀ ਜਾਂਚ ਕਰਾਵਾਂਗੇ ਗਿੱਦੜਬਾਹਾ ਦੇ ਪਿੰਡਾਂ ਦੀ ਈਡੀ ਤੋਂ, ਅਜੇ ਤੱਕ ਉਹਦੇ 'ਚੋਂ ਕੁਝ ਵੀ ਨਹੀਂ ਕੀਤਾ ਗਿਆ ਜੀ। ਕੀ ਰਹੂਗੀ ਰਣਨੀਤੀ?
ਦੇਖੋ, ਦੇਖੋ, ਉਹਦੇ ਵਿੱਚ ਕਈ ਕਾਰਵਾਈਆਂ ਜਿਹੜੀਆਂ ਉਹ ਚੱਲ ਰਹੀਆਂ ਏ, ਜਿਹਦੇ ਵਿੱਚ ਰਿਜ਼ਲਟ ਆਉਣੇ ਆ ਜਿਹੜੇ ਉਹ ਹਜੇ ਰਹਿੰਦੇ ਆ, ਤੇ ਉਹ ਰਿਜ਼ਲਟ ਬੜੀ ਛੇਤੀ ਆ ਜਿਹੜੇ ਉਹ ਆਉਣਗੇ, ਕਿਉਂਕਿ ਏਜੰਸੀਆਂ ਏ ਜਿਹੜੀਆਂ ਉਹ ਆਪਣੇ ਤਰੀਕੇ ਨਾਲ ਕੰਮ ਕਰਦੀਆਂ, ਉਹਨਾਂ ਦੀਆਂ ਸ਼ਿਕਾਇਤਾਂ ਗਈਆਂ ਏ।
ਕਰੋੜਾਂ ਰੁਪਏ ਦੇ ਸਕੈਮ ਹੈ ਜੀ।
ਇਹ ਏਜੰਸੀਆਂ ਇਹ ਨਹੀਂਗਾ ਵੀ ਸਰਕਾਰਾਂ ਇਹਨਾਂ ਨੂੰ ਚਲਾਉਂਦੀਆਂ ਏ। ਜਿਹੜੀ ਸ਼ਿਕਾਇਤਾਂ ਗਈਆਂ, ਜਿਹੜੀਆਂ ਮੇਰੇ ਕੋਲ ਆਈਆਂ, ਹੋਰ ਆਈਆਂ, ਉਹ ਸਾਰੀਆਂ ਅਸੀਂ ਸ਼ਿਕਾਇਤਾਂ ਹੋਮ ਮਿਨਿਸਟਰੀ ਨੂੰ ਭੇਜ ਦਿੱਤੀਆਂ ਤੇ ਉਹ ਕੰਮ ਉਹਨਾਂ ਦਾ ਜਿਹੜਾ ਉਹ ਚੱਲ ਰਿਹਾ ਤੇ ਉਹਦੇ ਰਿਜ਼ਲਟ ਆ ਜਿਹੜੇ ਉਹ ਆਉਣਗੇ।
ਲੱਗਦਾ ਛੇਤੀ ਦਸਤਕ ਦੇ ਸਕਦੀ ਹੈ ਈਡੀ
ਮੁੱਖ ਮੰਤਰੀ ਹੋਰਾਂ
ਹਾਂਜੀ, ਨਹੀਂ, ਕਈ ਏਜੰਸੀਆਂ ਨੇ, ਕੱਲੀ ਈਡੀ ਕਿਉਂ?
ਗਿੱਦੜਬਾਹਾ ਦੇ ਵਿੱਚ ਈਡੀ ਦੀ ਦਸਤਕ ਆ ਸਕਦੀ ਹੈ?
ਈਡੀ ਤਾਂ ਕੱਲਾ ਇੱਕ ਨਾਂ ਆ ਗਿਆ।
ਜੀ।
ਬਹੁਤ ਏਜੰਸੀਆਂ ਇਸ ਸਰਕਾਰ ਦੇ ਕੋਲ ਜਿਹੜੀਆਂ ਅਲੱਗ-ਅਲੱਗ ਚੱਲ ਸਕਦੀਆਂ। ਉਹ ਕਈ ਵਾਰ ਜਿਵੇਂ ਕਹਿੰਦੇ ਨਾ ਮਿੱਤਰਾਂ ਦਾ ਨਾਂ ਚੱਲਦਾ, ਈਡੀ ਦਾ ਨਾਂ ਚੱਲਦਾ, ਤੇ ਇਸ ਕਰਕੇ ਉਹ ਈਡੀ ਈਡੀ ਹੋਈ ਪਈ। ਬਹੁਤ ਸਰਕਾਰ ਦੀਆਂ ਬਰਾਬਰ ਦੀਆਂ ਏਜੰਸੀਆਂ ਹੋਰ ਬਹੁਤ ਨੇ।
ਮੁੱਖ ਮੰਤਰੀ ਹੋਰਾਂ ਦੀ ਕੱਲ ਇੱਕ ਨਿੱਜੀ ਇੰਟਰਵਿਊ ਚੈਨਲ ਦੇ ਉੱਤੇ ਕਹਿੰਦੇ ਭਾਜਪਾ ਨੂੰ ਸਲਾਹ ਦਿੰਦੇ ਆ ਕਿ ਜੇ ਪੰਜਾਬ ਚ ਆਉਣਾ ਤਾਂ ਅਕਾਲੀ ਦਲ ਨਾਲ ਗੱਠਜੋੜ।
ਦੇਖੋ, ਪਹਿਲਾਂ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਕਿਉਂਕਿ ਸਾਂਝੇ ਪ੍ਰੋਗਰਾਮ 'ਚ ਅਸੀਂ ਆਏ ਹੋਏ ਸੀ। ਹੁਣ ਤੁਸੀਂ ਆਪਾਂ ਸਮਾਗਮ ਤੋਂ ਬਾਹਰ ਆ ਗਏ। ਹੁਣ ਮੈਂ ਥੋੜਾ ਜਿਹਾ ਇਹ ਭੰਡ ਸਾਹਿਬ ਨੂੰ ਜਿਹੜੀ ਆ ਇਹ ਹਰ ਜਗ੍ਹਾ ਆ ਜਿੰਨੇ ਮੈਂ ਦੇਖਿਆ ਪਹਿਲਾਂ ਹੜ੍ਹਾਂ ਤੋਂ ਬਾਅਦ ਐਡੀ, ਕਿਉਂਕਿ ਡਗਾਰ ਆ ਗਿਆ, ਨਿਗਾਰ ਆ ਗਿਆ ਇਹ ਪਾਰਟੀ ਦਾ, ਤੁਸੀਂ ਖਰੀਦ ਕੇ ਮੂੰਹ ਬੰਦ ਕੀਤੇ ਹੋਏ ਆ, ਇਸ ਕਰਕੇ ਉਹ ਤੁਸੀਂ ਚੱਲਣ ਨਹੀਂ ਦਿੰਦੇ। ਦੂਜੀ ਗੱਲ, ਇੱਥੋਂ ਪਤਾ ਲੱਗਦਾ ਏ ਬਈ ਬੀਜੇਪੀ ਦਾ ਜਿਹੜਾ ਡਰ ਆ ਉਹ ਭਗਵੰਤ ਮਾਨ ਦੇ ਸਿਰ ਚੜ੍ਹ ਕੇ ਬੋਲ ਰਹੇ ਆ, ਜਿਹੜੇ ਕਿ ਉਹਨਾਂ ਨੂੰ ਬੀਜੇਪੀ ਦਾ ਕੀ ਗੱਲ ਤੁਸੀਂ ਕਹਿੰਦੇ ਹੋ, ਤੁਸੀਂ ਕੀ ਕਿਹਾ ਸੀ ਵੀ ਇਹ ਕਾਂਗਰਸ ਤੋਂ ਈਡੀ 'ਚ ਡਰਦੇ, ਇਹ ਫਲਾਨੀਆਂ ਤੋਂ ਡਰਦੇ, ਇਨਕਮ ਟੈਕਸ ਦਿਆਂ ਤੋਂ ਇਹ ਡਰਦੇ ਬੀਜੇਪੀ 'ਚ ਗਏ ਆ। ਕਿਤੇ ਬੀਜੇਪੀ ਦਾ ਪਿਆਰ ਤੁਹਾਨੂੰ ਵੀ ਡਰ ਕਰਕੇ ਤਾਂ ਨਹੀਂ ਆਉਣ ਲੱਗ ਗਿਆ? ਕਿਉਂਕਿ ਦਿਨ ਨੇੜੇ ਰਹਿ ਗਏ, ਤੁਹਾਨੂੰ ਈਡੀ ਤਾਂ ਨਹੀਂ ਦਿਖਣ ਲੱਗੀ ਰਾਤ ਨੂੰ, ਤੁਹਾਨੂੰ ਸੀਬੀਆਈ ਤਾਂ ਨਹੀਂ ਦਿਖਣ ਲੱਗੀ ਕਿਤੇ ਰਾਤ ਨੂੰ? ਜਿਹੜਾ ਬੀਜੇਪੀ ਦਾ ਪਿਆਰ ਆ ਰਿਹਾ, ਬੀਜੇਪੀ ਨੂੰ ਸਲਾਮਾਂ ਦੇ ਰਹੇ ਆ। ਭਗਵੰਤ ਮਾਨ ਸਿਆਂ, ਇੱਕ ਗੱਲ ਤੇ ਰਿਹਾ ਕਰ। ਕਦੇ ਤੁਸੀਂ ਕਹਿੰਦੇ ਹੋ ਇਹ ਕਾਂਗਰਸ ਚੋਂ ਗਏ, ਇਹਨਾਂ ਦੀ ਪੁੱਛ ਕੋਈ ਨਹੀਂ ਗੀ। ਕਦੇ ਕਹਿੰਦੇ ਹੋ ਤੁਸੀਂ ਇਹ ਸਾਰਾ ਕੁਝ ਪੰਜਾਬ ਨੂੰ ਜਿਹੜਾ ਕੁਝ ਕਰ ਰਹੇ ਆ ਬਦਲਾ ਇਹ ਲੈ ਰਹੇ ਆ। ਤੁਹਾਡੀ ਕੋਈ ਜ਼ਬਾਨ ਆ? ਇੱਕ ਗੱਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਸਿਆਂ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਮੈਂ ਤੁਹਾਡੇ ਮੂਹਰੇ ਮੀਡੀਆ 'ਚ ਕਹਿਣਾ, ਇਹ ਕਹਿੰਦਾ ਸੀ ਬੱਕਰੇ ਦੀ ਕੀ ਕਹਿੰਦੇ ਮਾਂ ਕਦੋਂ ਕੀ ਖੈਰ ਮਨਾਊਗੀ, ਕਦੋਂ?
ਕਦੋਂ ਤੱਕ ਖੈਰ ਮਨਾਊਗੀ?
ਮੈਂ ਉਹਦੇ ਆ ਮੂਹਰੇ ਪੰਜਾਬ 'ਚ ਖੜਾ ਅੱਜ, ਜਿੰਨਾ ਜ਼ੋਰ ਲੱਗਦਾ ਤੇਤੋਂ ਵਿਜੀਲੈਂਸ ਦਾ ਲਾ ਲਾ, ਜਿੰਨਾ ਤੇਰੀ ਪੁਲਿਸ ਦਾ ਉਹਦਾ ਲਾ ਲਾ, ਹੋਰ ਜਿਹਦਾ ਮਰਜ਼ੀ ਜ਼ੋਰ ਲੱਗਦਾ। ਈਡੀ ਤਾਂ ਚਲੋ ਤੂੰ ਕਹਿਣਾ ਨਾ ਸੈਂਟਰ ਕੋਲ ਆ, ਤੇ ਤੇਰੇ ਕੋਲ ਵਿਜੀਲੈਂਸ ਤਾਂ ਤੇਰੇ ਕੋਲ ਆ, ਪੰਜਾਬ ਪੁਲਿਸ ਤੇਰੇ ਕੋਲ ਆ, ਕਰ ਲਾ ਜਿਹੜੇ ਹੋਰ ਕੇਸ ਕਰਨੇ ਆ, ਲੱਭ ਲਾ ਜਿਹੜੀ ਜਾਇਦਾਦ ਹੋਰ ਲੱਭਣੀ ਆ ਤੂੰ। ਮੈਂ ਠੋਕ ਕੇ ਕਹਿਣਾ, ਐਵੇਂ ਨਾ ਗਿੱਦੜ ਧਮਕੀਆਂ ਦਿਆ ਕਰ ਕਿਸੇ ਨੂੰ। ਇਹ ਹੋਰ ਡਰਦਾ ਹੋਊ ਤੇਰੀ ਗਿੱਦੜ ਭੜਕਿਆਂ ਤੋਂ, ਕਾਂਗਰਸ ਵਾਲੇ ਡਰਦੇ ਹੋਣਗੇ ਜਾਂ ਹੋਰ ਡਰਦੇ ਹੋਣਗੇ, ਪਰ ਜਿੱਦਣ ਸਾਡੇ ਤੂੰ ਇਹ ਕਹਿਣਾ ਨਾ, ਤੂੰ ਜਿੱਦਣ ਸਾਡੇ ਅੜਿੱਕੇ ਆ ਗਿਆ, ਤੂੰ ਕਹਿੰਦਾ ਭਗਵੰਤ, ਤੂੰ ਸਾਰਾ ਪੰਜਾਬ, ਤੂੰ 100 150 ਕਰੋੜ ਰੁਪਈਆ ਜਿਹੜਾ ਤੂੰ ਖਾਧਾ ਏ, ਜੇ ਤੂੰ ਉਹ ਲਾ ਦਿੰਦਾ, ਆ ਪੰਜਾਬ ਦਾ ਹਾਲ ਹੜ੍ਹਾਂ 'ਚ ਨਾ ਹੁੰਦਾ ਜਿਹੜਾ ਅੱਜ 10 ਤੋਂ 12 ਜ਼ਿਲ੍ਹੇ ਰੁੜ ਗਏ, ਅੱਜ ਬੇਘਰ ਹੋ ਗਏ ਸਾਡੇ ਪਿੰਡ। ਅੱਜ ਤੇਰੀ ਰਿਪੋਰਟ ਆਪਦੀ ਆ ਗਈ ਵੀ ਮਾਧੋਪੁਰ ਡੈਮ ਜਿਹੜਾ ਰਣਜੀਤ ਸਾਗਰ ਡੈਮ ਆ, ਉਹ ਅਫਸਰ ਕੱਢਣੇ ਪੈ ਗਏ, ਕਿਉਂਕਿ ਮੈਨੂੰ ਪਤਾ ਜਦੋਂ ਉੱਥੇ ਟੀਮਾਂ ਖੋਲ੍ਹਣ ਗਈਆਂ, ਪਹਿਲੀ ਗੱਲ ਉਹ ਸਾਰੇ ਮੀਂਹ 'ਚ ਖੁੱਲ੍ਹਿਆ ਹੀ ਨਹੀਂ, ਬਰਸਾਤਾਂ 'ਚ ਉਹ ਜਾਮ ਹੋ ਗਏ, ਕਦੇ ਗਰੀਸ ਵੀ ਨਹੀਂ ਦਿੱਤੀ ਸੀ। ਤੇ ਜਦੋਂ ਉਹ ਫਾਟਕ ਨਹੀਂ ਖੁੱਲ੍ਹੇ ਤਾਂ ਫੇਰ ਮੁਲਾਜ਼ਮ ਭੇਜੇ ਵੀ ਉਹਨੂੰ ਹੁਣ ਤੋੜ ਦਿਓ। ਜਦੋਂ ਉਹ ਤੋੜਨ ਲੱਗੇ ਤਾਂ ਉਹ ਸਾਰੇ ਹੀ ਟੁੱਟ ਗਏ ਤੇ ਸਾਰਾ ਦਲ ਦਲ ਸਾਰਾ ਪੰਜਾਬ ਰੋੜਤਾ। ਇਸ ਕਰਕੇ ਭਗਵੰਤ ਮਾਨ ਸਾਹਿਬ, ਜ਼ਿੰਮੇਵਾਰੀ ਤਾਂ ਤੇਰੇ ਤੇ ਆਉਣੀ ਆ। ਉਹ ਜਿਹੜਾ ਤੂੰ ਪੰਜਾਬ ਨੂੰ ਰੋੜਿਆ, ਜਿਹੜਾ ਲੱਖਾਂ ਕਿੱਲੇ ਦਾ ਨੁਕਸਾਨ ਜਿਹੜਾ ਕੀਤਾ, ਜਿਹੜਾ ਕਹਿੰਦਾ ਸੀ ਮੈਂ ਮੁਰਗੀ ਦੇ ਵੀ ਪੈਸੇ ਦਊਂ, ਹੁਣ ਇਹ ਸਾਰਾ ਕੌਣ ਜ਼ਿੰਮੇਦਾਰ ਆ ਇਹਦਾ? ਤੇਰੇ ਮਹਿਕਮੇ ਦਾ ਮੰਤਰੀ ਜਿਹੜਾ ਚੱਬ ਚੱਬ ਗੱਲਾਂ ਕਰਦਾ ਸੀ ਬਹਿ ਕੇ ਵੀ ਅਸੀਂ ਜੰਬੋ ਬੈਗ ਤਿਆਰ ਕਰਾ ਲਏ, ਪਤਾ ਨਹੀਂ ਕਿਹੜੇ ਜੰਬੋ ਬੈਗ ਤਿਆਰ ਕਰ ਲਏ।
ਜੰਬੋ ਕਿੱਟਾ ਜੀ, ਜੰਬੋ ਕਿੱਟਾ।
ਹੈਂ ਜੀ, ਹਾਂ, ਜੰਬੋ ਕਿੱਟਾਂ, ਜੰਬੋ ਕਿੱਟੀਆਂ ਕੀ ਕੀ ਗੋਇਲ ਸਾਹਿਬ ਘਰੇ ਲਾ ਲੀਆਂ ਸੀ ਜਾਂ ਕਿਤੇ ਸੌਦਾ ਕਰਕੇ ਵੇਚਤੀਆਂ ਸੀ ਉਹ ਜੰਬੋ ਕਿੱਟਾਂ? ਸਾਰਾ ਪੰਜਾਬ ਤੁਸੀਂ ਹੜ੍ਹਾ ਕੇ ਰੱਖਤਾ। ਇਸ ਕਰਕੇ ਵਾਰੀ ਤੁਹਾਡੀ ਆਉਣੀ ਆ, ਵਾਰੀ ਤੁਹਾਡੀ ਆਉਣੀ ਆ। ਉਹ ਦਿਨ ਨੇੜੇ ਆ ਜਿਹੜਾ ਤੈਨੂੰ ਬੀਜੇਪੀ ਦਿਖਣ ਲੱਗ ਗਈ, ਹੁਣ ਬੀਜੇਪੀ ਨੂੰ ਸਲਾਮਾਂ ਦੇਣ ਲੱਗ ਗਿਆ, ਪਰ ਬੀਜੇਪੀ ਵਾਲਿਆਂ ਨੇ ਛੱਡਣਾ ਕੋਈ ਨਹੀਂ, ਕਿਉਂਕਿ ਤੂੰ ਪੰਜਾਬ ਦੀ ਲੁੱਟ ਕੀਤੀ ਆ। ਆ ਹੁਣ ਹੋਰ ਸੁਣ ਲਓ, ਕੀ ਜਿਹੜਾ ਤੁਸੀਂ ਚੜ੍ਹਦੀ ਕਲਾ ਪੰਜਾਬ ਦੀ ਆ ਕੀ ਬਣਾਇਆ ਜਿਹੜਾ ਪਖੰਡ ਨੇ ਕੀ
ਮੁਹਿੰਮ ਚੱਲ ਮਿਸ਼ਨ
ਉਹ ਨਾ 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 ਰੰਗਲਾ ਪੰਜਾਬ ਬਣਾਉਣ ਲਈ ਕੀ ਹੁਣ ਸੀਐਮ ਜਿਹੜਾ ਕੇਅਰ ਫੰਡ ਆ ਉਹ ਚ ਕਿਉਂ ਨਹੀਂ ਆ ਸਕਦਾ? ਇਹਦੇ ਵਿੱਚ ਕਿਉਂ ਕਰ ਰਹੇ ਆ? ਕਿਉਂਕਿ ਇਹਦੇ ਵਿੱਚ ਆਰਟੀਆਈ ਇਹਦੇ ਵਿੱਚ ਨਹੀਂ ਆ ਸਕਦੀ, ਇਹ ਤੋਂ ਕੋਈ ਸਵਾਲ ਨਹੀਂ ਪੁੱਛ ਸਕਦਾ। ਇਹ ਨਵਾਂ ਲੁੱਟਣ ਦਾ ਕੰਮ। ਤੇ ਹਰ ਮੰਤਰੀ ਨੂੰ ਇਹ ਗੱਲ ਕਹੀ ਆ ਵੀ 12-12 ਕਰੋੜ ਰੁਪਈਆ ਜਮ੍ਹਾਂ ਕਰਾਓ। ਹਰ ਫੈਕਟਰੀ ਵਾਲੇ, ਇੰਡਸਟਰੀ ਵਾਲਿਆਂ ਨੂੰ ਡੰਡਾ ਦਿੱਤਾ ਜਾ ਰਿਹਾ, ਪਰ ਉਹ ਕੋਈ ਵੀ ਉਸ 'ਚ ਪੈਸਾ ਜਿਹੜਾ ਜਮ੍ਹਾਂ ਨਹੀਂ ਕਰਾ ਰਿਹਾ। ਇਹ ਹਾਲਾਤ ਅੱਜ ਪੰਜਾਬ ਦੇ ਚੀਫ ਮਿਨਿਸਟਰ ਦੇ ਹੋ ਗਏ, ਆਮ ਆਦਮੀ ਪਾਰਟੀ ਵਾਲਿਆਂ ਦੇ ਹੋ ਗਏ। ਇਸ ਕਰਕੇ ਭਗਵੰਤ ਮਾਨ ਸਿਆਂ, ਜਿੰਨਾ ਤੇਰੇ ਤੇ ਆਸ ਸੀ ਪੰਜਾਬ ਨੂੰ, ਜਿੰਨਾ ਤੈਨੂੰ ਪੰਜਾਬ ਦੇ ਲੋਕਾਂ ਨੇ ਪਾਰਟੀ ਤੋਂ ਉੱਤੇ ਜਾ ਕੇ ਆਪਣੇ ਹਰ ਗਰੁੱਪਾਂ ਤੋਂ ਉੱਤੇ ਜਾ ਕੇ, ਮੀਡੀਆ ਵਾਲਾ ਕੀ, ਤੀਜਾ ਕੀ, ਹਰ ਬੰਦੇ ਨੇ ਤੇਰੀ ਮਦਦ ਕੀਤੀ ਸੀ, ਪਰ ਤੂੰ ਸਾਰਿਆਂ ਦੀਆਂ ਆਸਾਂ ਤੇ ਪਾਣੀ ਫੇਰਤਾ। ਸਭ ਤੋਂ ਜੇ ਕੋਈ ਨਿਕੰਮਾ, ਸਭ ਤੋਂ ਨਿਕੰਮਾ, ਤੇ ਅੱਜ ਜਿਹੜੀ ਪੁਲਿਸ ਦਾ ਰਾਜ ਆ, ਇਹ ਗੱਲਾਂ ਕਰਦੇ ਅੱਤਵਾਦ ਵੇਲੇ ਦੀਆਂ, ਅੱਜ ਸਾਰਾ ਕੁਝ ਭੁੱਲ ਗਏ। ਜੋ ਪੁਲਿਸ ਦੀ ਗੁੰਡਾਗਰਦੀ ਅੱਜ ਹੋ ਰਹੀ ਆ, ਜੋ ਲੁੱਟ ਅੱਜ ਹੋ ਰਹੀ ਆ, ਉਹ ਕਦੇ ਵੀ ਨਹੀਂ ਸੀ। ਜਿਹੜੀਆਂ ਐਪ ਆ, ਜਿਹੜੀਆਂ ਸੱਟੇ ਦੀਆਂ ਲਾਉਣ ਵਾਲੀਆਂ 10 IAS ਨਾ IPS ਦੇ ਨਾਂ ਇਹਨਾਂ ਦੇ ਆਏ। ਅੱਜ ਭਗਵੰਤ ਮਾਨ ਕਿਉਂ ਬਚਾ ਰਿਹਾ ਉਹਨਾਂ ਨੂੰ? ਕਿਉਂ ਉਹਨਾਂ ਦੇ ਨਾਂ ਨਸ਼ਰ ਨਹੀਂ ਕਰ ਰਿਹਾ? ਉਦੋਂ ਬਾਅਦ ਸਾਰਾ ਪੈਸਾ ਜਿਹੜਾ ਇਕੱਠਾ ਕਰਨ ਦਾ ਇਹ ਧਾਂਦਲੀ ਆ, 1 ਰੁਪਈਆ ਇਹ ਚ ਨਾ ਦਿਓ। ਜਿਹੜਾ ਰੰਗਲਾ ਪੰਜਾਬ ਚੜ੍ਹਦੀ ਕਲਾ, ਉਹ ਸਾਰਾ ਪੈਸਾ ਸਿਸੋਦੀਏ ਦੇ ਘਰੇ ਤੇ ਕੇਜਰੀਵਾਲ ਦੇ ਘਰੇ ਤੇ ਉਹਨਾਂ ਦੇ ਬੱਚਿਆਂ 'ਚ ਦੇਣਾ, ਨਾ ਦੇ ਜਿਓ ਪੈਸਾ। ਜਿਹੜਾ ਦੇਣਾ ਪੈਸਾ ਕੋਈ DC ਦੇ ਜਾਂ ਸਰਕਾਰੀ CM ਦੇ ਉਹ ਪੈਸਾ ਦਿਓ। ਜਿਹੜਾ ਇਹਨੇ ਇਹ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਆ, ਇਹ ਰੰਗਲਾ ਨਹੀਂ ਬਣਨਾ, ਇਹ ਰੰਗਲੇ ਇਹਨਾਂ ਨੇ ਬਣਨਾ ਏ। ਇਹ ਆਪਣਾ ਹਿਸਾਬ ਸੋਚ ਰਹੇ ਆ ਵੀ ਜਿਹੜੀ ਆਸਟ੍ਰੇਲੀਆ ਜ਼ਮੀਨ ਲਈ ਆ, ਜਿਹੜੀ ਹੋਰ ਕਿਤੇ ਜ਼ਮੀਨ ਲੈਣੀ ਆ, ਉਹਦੇ ਲਈ ਇਹ ਪੈਸੇ ਇਕੱਠੇ ਕੀਤੇ ਜਾ ਰਹੇ ਆ, ਇਹ ਉਹਦੇ ਲਈ ਪੈਸੇ। ਤੁਸੀਂ ਗੱਲ ਇਹ ਕਰੋ ਵੀ ਨਰਿੰਦਰ ਮੋਦੀ ਤੋਂ ਦੁੱਗਣਾ ਅਸੀਂ ਮਨਰੇਗਾ 'ਚ ਪੈਸਾ ਦੇਵਾਂਗੇ, ਅਸੀਂ ਇੱਕ ਸਿਲੰਡਰ ਮੋਦੀ ਦੇ ਰਿਹਾ, ਅਸੀਂ ਦੋ ਦੇਵਾਂਗੇ, ਮੋਦੀ ਜੀ ਦੀ ਆਵਾਸ ਯੋਜਨਾ 'ਚ ਇੰਨਾ ਪੈਸਾ ਦੇ ਰਹੇ, ਅਸੀਂ ਉਦੋਂ ਦੁੱਗਣਾ ਦੇਵਾਂਗੇ, ਅਸੀਂ ਇੰਨਾ GST ਦੋ ਸਲੈਬ ਆ, ਅਸੀਂ ਇਹਨੂੰ ਹੋਰ ਇੱਕ ਕਰ ਦੇਵਾਂਗੇ। ਇਹੋ ਜਿਹੀਆਂ ਗੱਲਾਂ ਕਰਕੇ ਇਲੈਕਸ਼ਨ ਲੜੋ ਨਾ ਯਾਰ। ਤੁਸੀਂ ਮਾਂ, ਸਾਰਿਆਂ ਦੀਆਂ ਮਾਵਾਂ ਆਪਣੀਆਂ, ਤੁਸੀਂ ਇਹ ਸੋਚੋ ਜੇ ਆਪਣੀ ਮਾਂ ਨੂੰ, ਉਹ ਤਾਂ ਪ੍ਰਧਾਨ ਮੰਤਰੀ ਨੇ, ਦੇਖੋ ਕਿੱਡਾ ਵੱਡਾ ਜਿਗਰਾ, ਕਿੱਡਾ ਵੱਡਾ ਉਹਨਾਂ ਦਾ ਦਿਲ ਆ ਵੀ ਉਹ ਇਹੋ ਜਿਹੇ ਟੁੱਚਿਆਂ ਤੋਂ, ਜਿਨ੍ਹਾਂ ਨੂੰ ਆਪਦੀ ਮਾਂ ਦੀ ਕਦਰ ਨਹੀਂ, ਆਪਣੇ ਪਰਿਵਾਰ ਦੀ ਕਦਰ ਨਹੀਂ, ਉਹ ਬੰਦੇ ਅੱਜ ਨਾਅਰੇ ਲਾ ਰਹੇ ਆ ਕਿਸੇ ਦੀ, ਉਹ ਵੀ 90 ਸਾਲ ਤੋਂ ਬਾਅਦ ਮਾਤਾ ਜੀ ਚਲੇ ਗਏ। ਇਸ ਕਰਕੇ ਲੋਕ ਸਭ ਦੇਖਦੇ ਆ, ਇਹਨਾਂ ਨੂੰ ਕਰਨ ਦਿਓ, ਇਹਨਾਂ ਨੂੰ ਜੋ ਕਰਦਾ। ਇਹ ਤਾਂ ਯਾਰ ਇਹੋ ਜਿਹੇ ਆ, ਇਹ ਤਾਂ ਆਪ ਰਾਹੁਲ ਗਾਂਧੀ ਕਹਿੰਦਾ ਏ ਵੀ ਸਾਡੇ 'ਚ ਤਾਂ ਇਹੋ ਜਿਹੇ ਘੋੜੇ ਆ, ਕੋਈ ਲੰਗੜਾ ਏ, ਕੋਈ ਵਿਆਹ ਵਾਲਾ ਏ, ਹਾਂਜੀ, ਕੋਈ ਰੇਸ ਵਾਲਾ ਏ, ਤੇ ਰੇਸ ਵਾਲੇ ਨੂੰ ਅਸੀਂ ਲੰਗੜੇ ਦੇ ਘੋੜੇ ਦੀ ਜਗ੍ਹਾ ਭੇਜ ਦਿੰਨੇ ਆ, ਲੰਗੜੇ ਘੋੜੇ ਨੂੰ ਵਿਆਹ ਵਾਲੀ ਜਗ੍ਹਾ ਭੇਜ ਦਿੰਨੇ ਆ। ਇਹ ਤਾਂ ਰਾਹੁਲ ਗਾਂਧੀ ਦੇ ਬਿਆਨ ਨੇ ਆਪ, ਤੇ ਉਹੋ ਜਿਹੇ ਇਹ ਲੀਡਰ ਨੇ, ਉਹੋ ਜਿਹੀਆਂ ਇਹ ਗੱਲਾਂ ਕਰਦੇ। ਇਸ ਕਰਕੇ ਬਾਹਲਾ ਇਹਨਾਂ ਦਾ ਅਸਰ ਨਾ ਲੋਕਾਂ ਨੂੰ ਮੈਂ ਕਹਿੰਦਾ ਕਰਿਆ ਕਰੋ। ਤੇ ਉਹਦੇ ਵਿੱਚੋਂ ਹੀ ਇਹ ਭਗਵੰਤ ਮਾਨ ਆ। ਤੇ ਮੈਂ ਹੋਰ ਇਹਨੂੰ ਹਮੇਸ਼ਾ ਰੋਜ਼ ਸਲਾਹ ਦਿੰਨਾ ਵੀ ਭਾਈ ਜੇ ਨਹੀਂ ਕੁਛ ਕਰਦਾ, ਕਿਤੋਂ ਚੰਗੀ ਲੈ ਲਾ, ਸੰਤਰਾ ਪੀ ਲਾ, ਕੋਈ ਹੋਰ ਪੀ ਲਾ, ਜਿਹੜਾ ਬ੍ਰਾਂਡ ਨਾਲ ਚਾਰ ਪੰਜਾਬ ਦੇ ਗੇੜੇ ਤਾਂ ਕੱਢ ਲਾ, ਕਿਤੇ ਦੇਖ ਲਾ ਕਿਤੇ ਕੀ ਪੰਜਾਬ ਦੇ ਹਾਲਾਤ ਆ। ਇਸ ਕਰਕੇ ਕਿਤੋਂ ਵਧੀਆ ਵਧੀਆ ਇਹਨੂੰ ਮੁਕਤਸਰ ਤੋਂ ਜਾਂ ਕਿਸੇ ਹੋਰ ਤੋਂ ਜਿਹੜਾ ਕੋਈ ਚੰਗੀ ਕੱਢਦਾ ਕੁੱਢਦਾ, ਉਹ ਭੇਜੋ ਭਗਵੰਤ ਮਾਨ ਨੂੰ।